waheguru ji ਕਾ khalsa, waheguru ਜੀ ਕੀ ਫਤਿਹ। ਕਈ ਵਾਰੀ ਅਸੀਂ ਇਹ ਸੋਚ ਕੇ ਬਹਿ ਜਾਂਦੇ ਹਾਂ ਸੰਗਤ ਜੀਓ ਕਿ ਸ਼ਾਇਦ ਜਿਹੜੇ ਸੰਤ ਮਹਾਂਪੁਰਸ਼ ਨੇ ਉਹ ਧਰਤੀ 'ਤੇ ਕੇਵਲ ਤੇ ਕੇਵਲ ਸਰੀਰ ਦੇ ਮੌਜੂਦ ਰਹਿਣ ਤੱਕ ਹੀ ਇੱਥੇ ਨੇ। ਜਦੋਂ ਸਰੀਰ ਅਲੋਪ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਆਮ ਸਧਾਰਨ ਇਨਸਾਨਾਂ ਵਾਂਗੂ ਉਹਦੀ ਹੋਂਦ ਖਤਮ ਹੋ ਜਾਂਦੀ ਏ। ਪਰ ਨਹੀਂ waheguru ਜੀਓ, ਜਿਹੜੇ ਸੰਤ ਮਹਾਂਪੁਰਸ਼ ਨੇ ਉਹ ਸਰੀਰ ਛੱਡਣ ਤੋਂ ਬਾਅਦ ਵੀ ਸੰਗਤਾਂ ਦੇ, ਆਪਣੇ ਪਿਆਰਿਆਂ ਦੇ ਸਹਾਈ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਰਉਪਕਾਰ ਵਾਸਤੇ ਹੀ ਧਰਤੀ 'ਤੇ ਭੇਜਿਆ ਜਾਂਦਾ ਹੈ ਤੇ ਉਹ ਸਭ ਦਾ ਕਲਿਆਣ ਕਰਕੇ ਹੀ ਉਹਦੇ ਵਿੱਚ ਖੁਸ਼ੀ ਮਨਾਉਂਦੇ ਨੇ, ਕਿਉਂਕਿ ਉਹ ਰੱਬ ਸਰੂਪ ਨੇ। ਐਸੀ ਹੀ ਇੱਕ ਆਤਮਾ ਜੋ ਕਿ ਅੱਜ ਵੀ ਆਪਣੀਆਂ ਕਲਾ ਵਰਤਾ ਰਹੀਆਂ ਨੇ, ਜਿਨ੍ਹਾਂ ਨੂੰ ਮਿਲਣ ਵਾਸਤੇ ਅੱਜ ਵੀ ਬਕਾਇਦਾ ਜਿਹੜਾ ਸਮਾਂ ਹੈ ਉਹ ਲਿਖਿਆ ਹੋਇਆ ਹੈ ਸੰਗਤਾਂ ਦੇ ਵਾਸਤੇ, ਸੰਤ ਬਾਬਾ ਅਜੀਤ Singh ਜੀ ਹੰਸਾਲੀ ਵਾਲੇ। ਉਹ ਉਹਨਾਂ ਨੇ ਕੇਵਲ ਤੇ ਕੇਵਲ ਆਪਣਾ ਸਰੀਰ ਅਲੋਪ ਕੀਤਾ ਹੈ, ਜਬਕਿ ਉਹਨਾਂ ਦਾ ਚੌਂਕੜਾ ਅੱਜ ਵੀ, ਜਿਵੇਂ ਮਹਾਂਪੁਰਸ਼ ਦੱਸਦੇ ਨੇ ਕਿ ਉਹਨਾਂ ਦਾ ਚੌਂਕੜਾ ਅੱਜ ਵੀ ਹੰਸਾਲੀ ਸਾਹਿਬ ਹੀ ਹੈ। ਉੱਥੇ ਬਕਾਇਦਾ ਇੱਕ ਬੋਰਡ ਲੱਗਿਆ ਹੋਇਆ ਹੈ ਜਿੱਥੇ ਸੰਗਤਾਂ ਨੂੰ ਮਿਲਣ ਦਾ ਟਾਈਮ ਲਿਖਿਆ ਹੋਇਆ ਹੈ। ਇੱਕ ਸਮੇਂ ਦੀ ਗੱਲ ਹੈ, ਜਿਨ੍ਹਾਂ ਸੰਗਤਾਂ ਦੇ, ਜਿਨ੍ਹਾਂ ਗ੍ਰਸਤੀਆਂ ਦੇ, ਕਿਉਂਕਿ ਆਪਾਂ ਸਾਰੇ ਗ੍ਰਸਤੀ ਜੀਵਨ ਜੀ ਰਹੇ ਹਾਂ ਤੇ ਗ੍ਰਸਤ ਦੇ ਵਿੱਚ ਇੰਨੇ ਕੁ ਕੰਮ ਹੁੰਦੇ ਨੇ ਜੋ ਕਿ ਸਾਡੇ ਕਰਮਾਂ ਦੇ ਕਰਕੇ ਸਾਡੇ ਅੱਗੇ ਆ ਜਾਂਦੇ ਨੇ, ਅੜਚਨਾਂ ਪੈ ਜਾਂਦੀਆਂ ਨੇ, ਆਪਾਂ ਦੁਖੀ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ ਤੇ ਜਿਨ੍ਹਾਂ ਕਾਰਜਾਂ ਦੇ ਸਰੇ ਬਿਨਾਂ ਆਪਣਾ ਨਹੀਂ ਸਰਦਾ, ਜਿਹਦੇ ਪਰਥਾਏ ਆਪਾਂ ਹਰ ਇੱਕ ਦਰ ਦਰ ਦੀ ਭਟਕਣਾ ਸਾਨੂੰ ਮਿਲਦੀ ਹੈ, ਸਾਨੂੰ ਦੁੱਖ ਤਕਲੀਫ ਪ੍ਰਾਪਤ ਹੁੰਦੀ ਹੈ। ਬਸ ਮਨ ਦੇ ਵਿੱਚ ਹਾਰ ਕੇ ਇੱਕ ਇਹੀ ਗੱਲ ਆਉਂਦੀ ਹੈ ਕਿ ਐਸਾ ਕੀ ਕਰੀਏ ਜਿਹਦੇ ਕਰਕੇ ਬਸ ਆਹ ਕਾਰਜ ਜਿਹੜਾ ਹੈ ਉਹ ਫਤਿਹ ਹੋਵੇ। ਸੋ ਸੰਗਤ ਜੀਓ, ਐਸਾ ਹੀ ਇੱਕ ਸਮਾਂ ਸੀ ਕਿ ਗੁਰੂ ਜੀ ਦੀ ਸੰਗਤ ਜੋ ਬਾਬਾ ਜੀ ਦੀ ਭਾਵਨਾ ਕਰਕੇ ਜੁੜੀ ਹੋਈ ਸੀ ਬਾਬਾ ਜੀ ਦੇ ਨਾਲ, ਬਹੁਤ ਵੱਡਾ ਇਕੱਠ ਸੀ ਤੇ ਹਰ ਇੱਕ ਸੰਗਤ ਆਪਣੀਆਂ ਦੁੱਖ ਤਕਲੀਫਾਂ ਕਾਰਜ ਲੈ ਕੇ ਮੋਰਚੇ ਫਤਿਹ ਕਰਨ ਵਾਸਤੇ ਸੰਗਤਾਂ ਇਕੱਠੀਆਂ ਹੋਈਆਂ ਸਨ ਕਿਸੇ ਸਮਾਗਮ 'ਤੇ ਹੰਸਾਲੀ ਸਾਹਿਬ। ਤੇ ਆਪਣੀ ਮੌਜ ਦੇ ਵਿੱਚ ਆ ਕੇ ਸੰਤ ਬਾਬਾ ਅਜੀਤ Singh ਜੀ ਨੇ ਇਹ ਬਚਨ ਕੀਤਾ ਆਪਣੇ ਸੇਵਾਦਾਰਾਂ ਨੂੰ ਸੁਤੇ ਸਿੱਧ ਹੀ ਕਿ ਭਾਈ ਇਹਨਾਂ ਸਾਰਿਆਂ ਨੂੰ ਇਹ ਗੱਲ ਆਖ ਦਿਓ ਕਿ ਇਹਨਾਂ ਦੇ ਜੋ ਵੀ ਕਾਰਜ ਨੇ ਉਹ ਫਤਿਹ ਹੋ ਜਾਣਗੇ, ਸਭ ਕਾਰਜ ਇਹਨਾਂ ਦੇ ਹੋ ਜਾਣਗੇ, ਬਸ ਢਾਈ ਘੰਟੇ ਹਰ ਇੱਕ ਦਿਨ ਦੇ ਵਿੱਚ ਗੁਰੂ ਦੇ ਲੇਖੇ ਲਾ ਦਿਓ।
ਪੋਥੀਆਂ ਵੀ ਪਈਆਂ ਨੇ, ਗੁਟਕੇ ਸਾਹਿਬ ਪਏ ਨੇ। ਜੋ ਕਿਸੇ ਦੀ ਭਾਵਨਾ ਸ਼ਰਧਾ ਹੈ, ਜਿਹੜੀ ਬਾਣੀ ਦੇ ਵਿੱਚ ਹੈ, ਇੱਕ ਓੰਕਾਰ ਤੋਂ ਲੈ ਕੇ ਦਸ ਵੀਹ ਤੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਵੀ ਬਾਣੀ ਇਹਨਾਂ ਨੂੰ ਕੰਠ ਹੈ, ਜਿਹੜੀ ਬਾਣੀ ਦੇ ਨਾਲ ਇਹਨਾਂ ਨੂੰ ਪਿਆਰ ਹੈ, ਭਾਈ ਉਹ ਬਾਣੀ ਪੜ੍ਹੋ। ਢਾਈ ਘੰਟੇ ਹਰ ਇੱਕ ਦਿਨ ਜਿਹੜਾ ਵੀ ਗ੍ਰਸਥੀ ਭਾਵਨਾ ਨਾਲ ਗੁਰੂ ਦੇ ਲੇਖੇ ਲਾਏਗਾ, ਪਾਠ ਕਰੇਗਾ, ਚਾਹੇ ਉਹ ਮੂਲ ਮੰਤਰ ਹੋਵੇ, ਚਾਹੇ ਜਪਜੀ ਸਾਹਿਬ, ਕੋਈ ਵੀ ਬਾਣੀ ਜਿਹਦੇ ਨਾਲ ਉਹਦੀ ਪ੍ਰੀਤ ਹੈ, ਢਾਈ ਘੰਟੇ ਚਾਹੇ ਉਹ ਵੰਡ ਕੇ ਕਰ ਲੈ ਸਾਰੇ ਦਿਨ 'ਚ, ਸਵਾ ਘੰਟਾ ਸਵੇਰੇ, ਸਵਾ ਘੰਟਾ ਸ਼ਾਮ, ਪਰ ਢਾਈ ਘੰਟੇ ਤੋਂ ਘੱਟ ਸਮੇਂ ਗੁਰੂ ਨੂੰ ਨਾ ਦੇਵੇ। ਉਹਨੂੰ ਆਖਣ ਦੀ ਵੀ ਲੋੜ ਨਹੀਂ ਪੈਣੀ, ਗੁਰੂ ਨੇ ਆਪਣੇ ਆਪ ਹੀ ਉਹਦੇ ਸਭੇ ਕਾਜ ਸਵਾਰ ਦੇਣੇ ਨੇ। ਸੋ ਸੰਗਤ ਜੀਓ, ਜੋ ਵੀ ਕਿਸੇ ਵੀ ਕਾਰਜ ਵਾਸਤੇ ਜੇ ਆਪਾਂ ਬਹੁਤ ਚਿੰਤਿਤ ਹਾਂ, ਬਹੁਤ ਦੁਖੀ ਹਾਂ, ਜੇ ਸਾਨੂੰ ਕੋਈ ਹੀਲਾ ਵਸੀਲਾ ਨਹੀਂ ਦਿਖਦਾ ਤੇ ਇਹ ਕਾਰਜ ਜ਼ਰੂਰ ਕਰਨਾ, ਕਿਉਂਕਿ ਜਿਵੇਂ ਮਹਾਂਪੁਰਸ਼ਾਂ ਕੋਲੋਂ ਸੁਣਿਆ ਹੈ ਕਿ ਉਹਨਾਂ ਦੀ ਫੋਟੋ ਦੇ ਵਿੱਚ ਵੀ ਬੜੀਆਂ ਕਰਾਮਾਤਾਂ ਵਰਤਦੀਆਂ ਨੇ, ਤੇ ਭਾਈ ਗੁਰੂ ਦੀ ਕਿਰਪਾ ਕਰਕੇ ਉਹਨਾਂ ਦਾ ਓਟ ਆਸਰਾ ਤੱਕ ਕੇ ਸੰਤ ਬਾਬਾ ਅਜੀਤ Singh ਜੀ ਹੰਸਾਲੀ ਵਾਲਿਆਂ ਦਾ ਸਰੂਪ ਉਹਨਾਂ ਦੀ ਫੋਟੋ ਘਰ ਲਿਆ ਕੇ ਹਾਜ਼ਰ ਨਾਜ਼ਰ ਜਾਣ ਕੇ ਅਰਦਾਸਾਂ ਸੋਧ ਕੇ ਤੇ ਆਪ ਜੀ ਇਹ ਕਾਰਜ ਕਰੋ। ਕਾਰਜ ਦੇ ਪ੍ਰਤੀ ਅਰਦਾਸ ਕਰਕੇ ਦੇਗ ਬਣਾ ਕੇ ਤੇ ਉਸ ਤੋਂ ਬਾਅਦ ਨਿਯਮ ਦੇ ਨਾਲ ਤੁਸੀਂ ਢਾਈ ਘੰਟੇ ਦਾ ਜਾਪ ਕਰੋ। ਗੁਰੂ ਮਹਾਰਾਜ ਆਪਣੀ ਕਲਾ ਵਰਤਾਣਗੇ ਤੇ ਹਰ ਮੈਦਾਨ ਫਤਿਹ ਹੋਵੇਗੀ, ਚੜ੍ਹਦੀ ਕਲਾ ਹੋਵੇਗੀ ਗੁਰੂ ਜੀ ਦੀ ਕਿਰਪਾ ਦਾ ਸਦਕਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। waheguru ਜੀ ਕਾ khalsa, waheguru ਜੀ ਕੀ ਫਤਿਹ।